ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਜੀ ਸਾਰਿਆਂ ਦਾ Punjabia da kitchen 'ਚ। ਤੇ ਅੱਜ ਮੈਂ ਤੁਹਾਡੇ ਨਾਲ ਗੋਲਗੱਪਿਆਂ ਦੀ ਰੈਸਪੀ ਸ਼ੇਅਰ ਕਰਾਂਗੀ ਜੀ ਤੇ ਬਹੁਤ ਹੀ ਸਿੰਪਲ ਜਿਹੇ ਤਰੀਕੇ ਨਾਲ ਅਸੀਂ ਇਹਨੂੰ ਬਣਾ ਕੇ ਤਿਆਰ ਕਰਾਂਗੇ ਤੇ ਬਿਲਕੁਲ ਬਾਜ਼ਾਰ ਵਰਗੇ ਬਣ ਕੇ ਤਿਆਰ ਹੋਣਗੇ। ਤਾਂ ਅਸੀਂ ਇਹਨੂੰ ਬਣਾਉਣਾ ਸਟਾਰਟ ਕਰਦੇ ਹਾਂ ਜੀ। ਇੱਥੇ ਆਪਾਂ ਲਵਾਂਗੇ ਜੀ ਪੁਦੀਨੇ ਦੇ ਥੋੜ੍ਹੇ ਪੱਤੇ, ਥੋੜ੍ਹਾ ਧਨੀਆ ਤੇ ਤਿੰਨ ਹਰੀਆਂ ਮਿਰਚਾਂ ਅਸੀਂ ਲਵਾਂਗੇ ਤੇ ਇਹਨਾਂ ਦੀ ਅਸੀਂ ਪਾਣੀ ਤਿਆਰ ਕਰ ਲਵਾਂਗੇ ਜੀ। ਇਹਨੂੰ ਅਸੀਂ ਪੀਸ ਲਵਾਂਗੇ, ਥੋੜ੍ਹਾ ਜਿਹਾ ਪਾਣੀ ਪਾ ਕੇ ਅਸੀਂ ਇਹਨੂੰ ਪੀਸ ਲਵਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਪਾ ਲਵਾਂਗੇ ਜੀ ਥੋੜ੍ਹਾ ਜਿਹਾ ਠੰਡਾ ਪਾਣੀ, ਬਿਲਕੁਲ ਠੰਡਾ ਪਾਣੀ ਹੋਣਾ ਚਾਹੀਦਾ ਹੈ। ਤੇ ਇਹਦੇ ਵਿੱਚ ਜਿਹੜਾ ਅਸੀਂ ਬਣਾਇਆ ਹੋਇਆ ਸੀਗਾ ਪੇਸਟ, ਉਹ ਸਾਰਾ ਅਸੀਂ ਇਹਦੇ ਵਿੱਚ ਪਾ ਲਵਾਂਗੇ। ਸਾਰਾ ਪੇਸਟ ਅਸੀਂ ਪਾ ਕੇ ਇਹਦੇ ਵਿੱਚ ਥੋੜ੍ਹਾ ਜਿਹਾ ਅਸੀਂ ਪਾਵਾਂਗੇ ਜੀ ਹੁਣ ਖੱਟਾ ਪਾਣੀ। ਇਮਲੀ ਨੂੰ ਅਸੀਂ ਭਿਉਂ ਕੇ ਰੱਖਿਆ ਹੋਇਆ ਸੀ, ਉਹਦਾ ਅਸੀਂ ਪਾਣੀ ਜਿਹੜਾ ਕੱਢ ਲਿਆ ਸੀਗਾ ਤਾਂ ਉਹ ਅਸੀਂ ਇਹਦੇ ਵਿੱਚ ਪਾ ਦੇਵਾਂਗੇ। ਤੇ ਇੱਥੇ ਅਸੀਂ ਲਵਾਂਗੇ ਜੀ ਥੋੜ੍ਹਾ ਜਿਹਾ ਮੂੰਗਰਾ ਤੇ ਉਹ ਪਾ ਦੇਵਾਂਗੇ ਤੇ ਸਵਾਦ ਅਨੁਸਾਰ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਨਮਕ। ਤੇ ਸਾਡਾ ਜਿਹੜਾ ਪਾਣੀ ਪੂੜੀ ਦਾ ਬਣ ਕੇ ਤਿਆਰ ਹੋ ਚੁੱਕਾ ਹੈ। ਤੇ ਇੱਥੇ ਅਸੀਂ ਆਟੇ ਦੀ ਤਿਆਰੀ ਕਰਾਂਗੇ। ਇੱਕ ਕੌਲੀ ਅਸੀਂ ਲਵਾਂਗੇ ਜੀ ਸੂਜੀ ਤੇ 3 ਚਮਚ ਅਸੀਂ ਪਾਵਾਂਗੇ ਇਹਦੇ ਵਿੱਚ ਮੈਦਾ। ਮੈਦੇ ਦੀ ਜਗ੍ਹਾ ਤੁਸੀਂ ਇੱਥੇ ਆਟਾ ਵੀ ਪਾ ਸਕਦੇ ਹੋ, ਸੇਮ ਬਣਨਗੇ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ 4 ਚਮਚ ਰਿਫਾਈਂਡ ਦੇ। ਰਿਫਾਈਂਡ ਅਸੀਂ ਗਰਮ ਲਵਾਂਗੇ ਇਹਦੇ ਵਿੱਚ। ਇਹਨਾਂ ਨੂੰ ਅਸੀਂ ਮਿਕਸ ਕਰ ਲਵਾਂਗੇ। ਤੇ ਹੁਣ ਅਸੀਂ ਲਵਾਂਗੇ ਜੀ ਗਰਮ ਪਾਣੀ। ਗਰਮ ਪਾਣੀ ਅਸੀਂ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ ਇਹਦੇ ਵਿੱਚ। ਇੱਕ ਕੌਲੀ ਇਹਦੇ ਵਿੱਚ ਜਾਂ ਅੱਧੀ ਕੌਲੀ ਦੇ ਮਾਤਰਾ 'ਚ ਪਾਣੀ ਬਿਲਕੁਲ ਲੱਗ ਜਾਵੇਗਾ ਇਹਦੇ ਵਿੱਚ। ਤੇ ਮੈਂ ਇੱਥੇ ਚਮਚਿਆਂ ਦੇ ਹਿਸਾਬ ਨਾਲ ਹੀ ਪਾਇਆ ਹੈ, ਤੁਸੀਂ ਇੱਥੇ ਅੱਧੀ ਕੌਲੀ ਦੇ ਹਿਸਾਬ ਨਾਲ ਪਾ ਸਕਦੇ ਹੋ। ਆਟਾ ਅਸੀਂ ਬਿਲਕੁਲ ਸੌਫਟ ਜਿਹਾ ਇਹਦਾ ਲਾ ਕੇ ਤਿਆਰ ਕਰਾਂਗੇ ਤੇ ਇਹਨੂੰ ਅਸੀਂ ਅੱਧੇ ਘੰਟੇ ਵਾਸਤੇ ਰੈਸਟ ਤੇ ਰੱਖਾਂਗੇ ਤੇ ਜਿਹੜੀ ਸੂਜੀ ਉਹ ਬਿਲਕੁਲ ਫੁੱਲ ਜਾਵੇਗੀ। ਤੇ ਇੱਥੇ ਅਸੀਂ ਲਵਾਂਗੇ ਜੀ ਕੜਾਹੀ ਤੇ ਕੜਾਹੀ ਵਿੱਚ ਪਾ ਦੇਵਾਂਗੇ ਜੀ ਅਸੀਂ ਰਿਫਾਈਂਡ। ਤੇ ਇੱਥੇ ਅਸੀਂ ਉਬਲੇ ਹੋਏ ਲਏ ਜੀ 3 ਆਲੂ ਤੇ ਅਸੀਂ ਇਹਨਾਂ 'ਚ ਆਲੂਆਂ ਦਾ ਮਸਾਲਾ ਤਿਆਰ ਕਰ ਲਵਾਂਗੇ। ਤੇ ਉਹਦੇ ਵਿੱਚ ਅਸੀਂ ਬਰੀਕ ਕੱਟਿਆ ਹੋਇਆ ਪਿਆਜ਼ ਪਾ ਦੇਵਾਂਗੇ, ਉਬਲੇ ਹੋਏ ਚਣੇ ਪਾ ਦੇਵਾਂਗੇ ਇਹਦੇ ਵਿੱਚ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਪਾ ਲਵਾਂਗੇ ਇਹਨਾਂ ਵਿੱਚ, ਆਲੂਆਂ ਦੇ ਵਿੱਚ। ਤੇ ਹੁਣ ਅਸੀਂ ਪਾਵਾਂਗੇ ਜੀ ਨਮਕ। ਨਮਕ ਟੇਸਟ ਦੇ ਹਿਸਾਬ ਨਾਲ ਪਾਵਾਂਗੇ। ਨਾਲ ਹੀ ਅਸੀਂ ਕਾਲੀ ਮਿਰਚ ਦਾ ਪਾਊਡਰ ਪਾ ਦੇਵਾਂਗੇ ਇਹਦੇ ਵਿੱਚ ਤੇ ਥੋੜ੍ਹੀ ਜਿਹੀ ਅਸੀਂ ਹਰੀਆਂ ਮਿਰਚਾਂ ਕੱਟੀਆਂ ਹੋਈਆਂ ਪਾ ਲਵਾਂਗੇ। ਤੇ ਇਹ ਸਾਡਾ ਆਲੂਆਂ ਦਾ ਮਸਾਲਾ ਬਣ ਕੇ ਤਿਆਰ ਹੋ ਚੁੱਕਾ। ਉੱਪਰ ਅਸੀਂ ਚਾਟ ਮਸਾਲਾ ਪਾ ਲਵਾਂਗੇ ਤੇ ਮਸਾਲਾ ਸਾਡਾ ਆਲੂਆਂ ਦਾ ਬਣ ਕੇ ਤਿਆਰ ਹੋ ਚੁੱਕਾ ਹੈ। ਤੇ ਆਟਾ ਵੀ ਸਾਡੇ ਨੂੰ ਅੱਧਾ ਘੰਟਾ ਪੂਰਾ ਹੋ ਚੁੱਕਾ। ਤੁਸੀਂ ਦੇਖ ਸਕਦੇ ਆਟਾ ਕਿੱਡਾ ਵਧੀਆ ਹੋ ਗਿਆ, ਸੌਫਟ ਬਣ ਕੇ ਤਿਆਰ ਹੋ ਚੁੱਕਾ ਹੈ। ਤੇ ਹੁਣ ਅਸੀਂ ਜਿਹੜਾ ਆਟਾ ਹੈ ਤੇ ਉਹਦੇ ਵਿੱਚ ਇੱਕ ਅਸੀਂ ਜਿਸ ਤਰੀਕੇ ਨਾਲ ਅਸੀਂ ਪੇੜਾ ਲੈਂਦੇ ਨਾ ਰੋਟੀ ਵੇਲਣ ਵਾਸਤੇ, ਇਸ ਤਰੀਕੇ ਦਾ ਅਸੀਂ ਇੱਕ ਪੇੜਾ ਲੈ ਲਵਾਂਗੇ ਤੇ ਰੋਟੀ ਦੀ ਤਰ੍ਹਾਂ ਇਹਨੂੰ ਵੇਲ ਲਾਂਗੇ। ਕਾਫੀ ਸਾਰਾ ਵੱਡਾ ਬਣਾ ਕੇ ਇਹਨੂੰ ਵੇਲ ਲਵਾਂਗੇ।
ਰੋਟੀ ਨੂੰ। ਤੇ ਬਿਲਕੁਲ ਮੋਟੀ ਨਹੀਂ ਹੋਣੀ ਚਾਹੀਦੀ, ਪਤਲੀ ਸ਼ੇਪ 'ਚ ਅਸੀਂ ਇਹਨੂੰ ਵੇਲ ਲਵਾਂਗੇ। ਤੁਸੀਂ ਕੋਈ ਗਲਾਸੀ ਲੈ ਸਕਦੇ ਇਹਦੀ ਕਟਿੰਗ ਕਰਨ ਵਾਸਤੇ ਗੋਲ-ਗੋਲ। ਮੈਂ ਇੱਥੇ ਇਸੇ ਤਰੀਕੇ ਨਾਲ ਹੀ ਇਹਨੂੰ ਕਟਿੰਗ ਕਰਾਂਗੀ। ਤੁਸੀਂ ਦੇਖ ਸਕਦੇ ਇਸ ਤਰੀਕੇ ਨਾਲ ਅਸੀਂ ਸਾਰੇ ਗੋਲਗੱਪੇ ਬਣਾ ਕੇ ਤਿਆਰ ਕਰ ਲਵਾਂਗੇ। ਤੇ ਤੇਲ ਜਿਹੜਾ ਬਿਲਕੁਲ ਹਾਈ ਗਰਮ ਹੋਣਾ ਚਾਹੀਦਾ ਹੈ। ਹਾਈ ਫਲੇਮ ਤੇ ਅਸੀਂ ਇਹਨੂੰ ਬਣਾਵਾਂਗੇ, ਤੁਸੀਂ ਦੇਖ ਸਕਦੇ ਹੋ। ਨਾਲ ਹੀ ਅਸੀਂ ਬਣਾਈ ਜਾਵਾਂਗੇ, ਨਾਲ ਹੀ ਫਰਾਈ ਕਰੀ ਜਾਵਾਂਗੇ ਇਹਨਾਂ ਨੂੰ। ਤੇ ਗੋਲ ਗੱਪੇ ਸਾਡੇ ਦੇਖੋ ਕਿੱਡੇ ਸੋਹਣੇ ਫੁੱਲੇ ਫੁੱਲੇ ਜਿਹੇ ਬਣ ਕੇ ਤਿਆਰ ਹੋ ਰਹੇ ਨੇ। ਇਸੇ ਤਰੀਕੇ ਨਾਲ ਅਸੀਂ ਸਾਰੇ ਗੋਲ ਗੱਪੇ ਬਣਾ ਕੇ ਤਿਆਰ ਕਰ ਲਵਾਂਗੇ। ਤੇ ਇੱਕ ਮੈਂ ਤੁਹਾਡੇ ਨਾਲ ਦੂਜੀ ਸ਼ੇਪ 'ਚ ਵੀ ਬਣਾ ਕੇ ਦੱਸਾਂਗੀ ਉਹਨਾਂ ਨੂੰ। ਇੱਕ ਇਸ ਤਰੀਕੇ ਦਾ ਅਸੀਂ ਬਣਾ ਕੇ ਤਿਆਰ ਕਰਾਂਗੇ ਲੌਂਗ ਸਾਈਜ਼ 'ਚ। ਇਹ ਵੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੇ। ਇਸੇ ਤਰੀਕੇ ਨਾਲ ਹੀ ਅਸੀਂ ਇੱਕ ਛੋਟਾ ਮੀਡੀਅਮ ਸਾਈਜ਼ ਦਾ ਪੇੜਾ ਲੈ ਕੇ ਤੇ ਉਹਨੂੰ ਵੀ ਅਸੀਂ ਇਸੇ ਤਰੀਕੇ ਨਾਲ ਹੀ ਬਣਾ ਕੇ ਤਿਆਰ ਕਰਾਂਗੇ। ਤੇ ਹੁਣ ਅਸੀਂ ਇਸ ਤਰੀਕੇ ਦਾ ਇੱਕ ਪੇੜਾ ਲੈ ਕੇ ਤੇ ਇਹਨੂੰ ਬਿਲਕੁਲ ਇਸ ਤਰੀਕੇ ਨਾਲ ਵੇਲ ਲਵਾਂਗੇ। ਤੇ ਸਾਡਾ ਹਾਈ ਫਲੇਮ ਤੇ ਅਸੀਂ ਇਹਨੂੰ ਬਣਾਵਾਂਗੇ ਤੇ ਸਾਰੇ ਸਾਡੇ ਇਸ ਤਰੀਕੇ ਦੇ ਬਣ ਕੇ ਗੋਲਗੱਪੇ ਬਣ ਕੇ ਤਿਆਰ ਹੋ ਜਾਣਗੇ। ਤੁਸੀਂ ਦੋਨਾਂ ਵਿੱਚੋਂ ਜਿਹੜੀ ਮਰਜ਼ੀ ਸ਼ੇਪ 'ਚ ਬਣਾ ਸਕਦੇ ਹੋ, ਗੋਲ 'ਚ ਵੀ, ਲੌਂਗ 'ਚ ਵੀ ਤੁਸੀਂ ਬਣਾ ਸਕਦੇ ਹੋ। ਮੈਂ ਤੁਹਾਡੇ ਨਾਲ ਦੋਨੋਂ ਹੀ ਰੈਸਪੀਆਂ ਸ਼ੇਅਰ ਕਰ ਦਿੱਤੀਆਂ ਨੇ। ਤੇ ਤੁਸੀਂ ਦੇਖ ਸਕਦੇ ਇਸੇ ਤਰੀਕੇ ਅਸੀਂ ਸਾਰੇ ਬਣਾ ਕੇ ਤਿਆਰ ਕਰ ਲਵਾਂਗੇ। ਤੇ ਸਾਡੇ ਗੋਲਗੱਪੇ ਬਣ ਕੇ ਤਿਆਰ ਹੋ ਚੁੱਕੇ ਨੇ। ਤੇ ਅਸੀਂ ਹੁਣ ਇੱਥੇ ਇਹਨਾਂ ਦੀ ਤਿਆਰੀ ਕਰਾਂਗੇ ਜੀ। ਇਹਦੇ ਵਿੱਚ ਇੱਕ ਕੌਲੀ 'ਚ ਅਸੀਂ ਪਾਣੀ ਪਾ ਲਵਾਂਗੇ। ਤਾਂ ਗੋਲਗੱਪਿਆਂ ਦੇ ਵਿੱਚ ਅਸੀਂ ਜਿਹੜੇ ਆਲੂਆਂ ਦੇ ਬਣਾਏ ਹੋਏ ਸੀ, ਉਹਨਾਂ ਨੂੰ ਅਸੀਂ ਭਰ ਲਵਾਂਗੇ। ਇਸ ਤਰੀਕੇ ਨਾਲ ਅਸੀਂ ਸਾਰੇ ਆਲੂ ਇਹਨਾਂ ਵਿੱਚ ਭਰ ਲਵਾਂਗੇ। ਤੇ ਹੁਣ ਅਸੀਂ ਇੱਕ ਦੂਜੇ ਵੀ ਲਵਾਂਗੇ ਜਿਹੜੇ ਗੋਲ ਸ਼ੇਪ 'ਚ ਬਣਾਏ ਹੋਏ ਸੀਗੇ, ਤੇ ਉਹਨਾਂ ਨੂੰ ਵੀ ਅਸੀਂ ਇਸੇ ਤਰੀਕੇ ਨਾਲ ਹੀ ਆਲੂ ਭਰ ਲਵਾਂਗੇ। ਉਹਨਾਂ ਵਿੱਚ ਵੀ ਅਸੀਂ ਆਲੂਆਂ ਦਾ ਮਸਾਲਾ ਬਣਾਇਆ ਹੋਇਆ ਸੀਗਾ, ਉਹਨੂੰ ਅਸੀਂ ਭਰ ਕੇ ਸਾਰਿਆਂ ਵਿੱਚ ਰੱਖ ਲਵਾਂਗੇ ਇਸੇ ਤਰੀਕੇ ਨਾਲ। ਉੱਪਰ ਅਸੀਂ ਲਾਲ ਚਟਨੀ ਪਾ ਲਵਾਂਗੇ। ਸਾਰੇ ਗੋਲਗੱਪੇ ਅਸੀਂ ਇਸੇ ਤਰੀਕੇ ਨਾਲ ਬਣਾ ਕੇ ਤਿਆਰ ਕਰ ਲਵਾਂਗੇ ਤੇ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੇ। ਉੱਪਰ ਅਸੀਂ ਨਮਕੀਨ ਪਾ ਲਵਾਂਗੇ ਜੀ। ਤੁਸੀਂ ਦੇਖ ਸਕਦੇ ਸਾਰੇ ਸਾਡੇ ਗੋਲਗੱਪੇ ਬਣ ਕੇ ਤਿਆਰ ਹੋ ਚੁੱਕੇ ਨੇ। ਤੁਸੀਂ ਘਰ ਵਿੱਚ ਇਹਨੂੰ ਬਣਾ ਕੇ ਖਾ ਸਕਦੇ ਹੋ, ਬੱਚਿਆਂ ਨੂੰ ਵੀ ਬਣਾ ਕੇ ਦੇ ਸਕਦੇ ਹੋ। ਬਹੁਤ ਹੀ ਵਧੀਆ ਤੇ ਬਹੁਤ ਸਿੰਪਲ ਜਿਹੇ ਤਰੀਕੇ ਨਾਲ ਅਸੀਂ ਬਣਾ ਕੇ ਤਿਆਰ ਕੀਤੇ ਹੋਏ ਨੇ।